ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ?
ਚੀਰ ਦਿਆਂ ਕਿ ਬਹੁਤ?
ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਪਰ ਮੈਂ ਤਾਂ ਬਿਲਕੁਲ ਵਧੀਆ ਨਹੀਂ ਹੈਗੀ, ਮੈਂ ਬਹੁਤ ਜ਼ਿਆਦਾ ਥੱਕੀ ਹੋਈ ਹਾਂ, ਮੇਰਾ ਬਹੁਤ ਬੁਰਾ ਹਾਲ ਹੈ। ਬਸ ਇੱਕ ਮਜਬੂਰੀ 'ਚ ਮੈਂ ਤਾਂ ਬਣਾ ਰਹੀ ਹਾਂ ਇਹ ਸਬਜ਼ੀ, ਕਿਉਂਕਿ ਮੈਂ ਸੰਦੀਪ ਨੂੰ ਬਣਾਉਣ ਨਹੀਂ ਸੀ ਦਿੱਤੀ। ਮੈਂ ਕਿਹਾ ਚੱਲ ਮੈਂ ਭੈਣਾਂ ਨਾਲ ਵਲੌਗ ਸ਼ੇਅਰ ਕਰੂੰਗੀ, ਅਦਰਵਾਈਜ਼ ਹਾਲ ਹੂਲ ਕੋਈ ਨਹੀਂ ਹੈਗਾ ਹੁਣ ਵਲੌਗ ਬਣਾਉਣ ਦਾ। ਤੇ ਹੁਣ ਬਸ ਇੱਕ ਮਜਬੂਰੀ 'ਚ, ਤੇ ਬੀਬੀ ਨੇ ਉਹ ਤੋਂ ਕੋਈ ਸਬਜ਼ੀ ਦਾਲ ਬਣਵਾਈ ਨਾ ਵੀ ਆਪੇ ਉਹ ਬਣਾਊਗੀ, ਤੇ ਮੈਂ ਤਾਂ ਹੁਣ ਫਸ ਗਈ। ਰੋਟੀ ਖਾਣ ਲਈ ਕੁਛ ਨਹੀਂ ਹੈਗਾ, ਸਾਢੇ ਅੱਠ ਵਜੇ ਪਏ ਨੇ। ਹੁਣ ਆਪਾਂ ਬਣਾਉਣੇ ਆ ਭਿੰਡੀ ਤੇ ਫਿਰ ਰੋਟੀ ਖਾਧੀ ਜਾਊਗੀ। ਹੁਣ
ਔੜੀ ਨਹੀਂ ਆਈ।
ਦਾਲ ਜ਼ਰੂਰ ਬਣਾਉਣੀ ਹੁੰਦੀ ਰਾਤ ਨੂੰ। ਅਸੀਂ ਨਾ ਜੀ ਹਮੇਸ਼ਾ ਜਦੋਂ ਸੰਗਰੂਰ ਰਹਿੰਦੇ ਸੀ, ਅਸੀਂ ਸ਼ਾਮ ਦੀ ਸਾਡੀ ਦਾਲ ਪੱਕੀ ਸੀ, ਪਰ ਜਦੋਂ ਦੇ ਦੇਸ਼ ਦੇ ਪਾਪਾ ਚਲੇ ਗਏ ਸਾਡੀ ਦਾਲ ਹੀ ਬੰਦ ਹੋ ਗਈ। ਮੈਨੂੰ ਦਾਲ ਬਹੁਤ ਪਸੰਦ ਹੈ ਵੀ ਰਾਤ ਨੂੰ ਦਾਲ ਤੇ ਦੁਪਹਿਰ ਨੂੰ ਸਬਜ਼ੀ ਖਾਈਏ, ਪਰ ਹੁਣ ਦਾਲ ਦੂਲ ਬਣਦੀ ਨਹੀਂ ਹੈਗੀ। ਹੁਣ ਤਾਂ ਹੁਣ ਦੇਖ ਲਓ ਰਾਤ ਨੂੰ ਵੀ ਭਿੰਡੀ ਖਾਣੀ ਹੈ। ਤੇ ਅਸੀਂ ਤਾਂ ਭਿੰਡੀ ਜਮਾ ਨਹੀਂ ਸੀ ਰਾਤ ਨੂੰ ਖਾਂਦੇ, ਅਸੀਂ ਤਾਂ ਭਿੰਡੀ ਖਾਂਦੇ ਸੀ ਸਵੇਰੇ ਜਾਂ ਦੁਪਹਿਰੇ। ਵੈਸੇ ਵੀ ਰਾਤ ਨੂੰ ਭਿੰਡੀ ਕੋਈ ਨਹੀਂ ਖਾਂਦਾ ਹੁੰਦਾ। ਤੇ ਚਲੋ ਹੁਣ ਦਾਲ ਨਹੀਂ ਬਣਵਾਈ ਤਾਂ ਖਾਣੀ ਪਊਗੀ, ਮਜਬੂਰੀ ਆ ਹੁਣ ਆਪਣੀ। ਤੇ ਲਓ ਜੀ, ਤੇ ਅਸੀਂ ਤਾਂ ਕਦੇ ਵੀ ਮਤਲਬ ਰਾਤ ਨੂੰ ਸਬਜ਼ੀ ਨਹੀਂ ਸੀ ਖਾਧੀ ਕਦੇ। ਹਮੇਸ਼ਾ ਕਦੇ ਪੀਲੀ ਦਾਲ ਖਾਣੀ, ਕਦੇ ਸਾਬਤ ਮੂੰਗੀ ਤੇ ਨਾਲ ਛੋਲਿਆਂ ਦੀ ਦਾਲ, ਤੇ ਕਦੇ ਮਿਕਸ ਖਾ ਲੈਣੀ, ਹਨਾ। ਤੇ ਪਰ ਐਂ ਤਾਂ ਸਬਜ਼ੀ ਤਾਂ ਕਦੇ ਖਾਧੀ ਹੋਈ ਨਹੀਂ ਸੀ ਅਸੀਂ, ਸਬਜ਼ੀ ਸਾਨੂੰ ਬਿਲਕੁਲ ਨਹੀਂ ਸੀ ਪਸੰਦ। ਤੇ ਹੁਣ ਮੈਂ ਇਹਨੂੰ ਵੈਸੇ ਤੁਹਾਡੇ ਨਾਲ ਮੈਂ ਸ਼ੇਅਰ ਕੀਤੀ ਹੋਈ ਹੈ, ਪਰ ਥੋੜੀ ਜਿਹੀ ਅੱਜ ਚੇਂਜ ਹੈ। ਕੜਾਹੀ ਕਿੱਥੇ ਹੋਈ?
ਹਾਂ,
ਬਸ ਕੱਲੀ ਭਿੰਡੀ ਹੈ ਜਿਹੜੀ ਉਹ ਬਿਨਾਂ ਤੇਲ ਘਿਓ ਤੋਂ ਮੈਂ ਇਹਦੇ ਵਿੱਚ ਪਾ ਕੇ ਰੱਖੀ ਹੈ। ਤੇ ਇੱਕ ਪਾਸੇ ਆਪਾਂ ਤੜਕਾ ਲਾ ਲੈਂਦੇ ਹਾਂ। ਲਓ ਜੀ, ਉਧਰ ਬਿਨਾਂ ਤੇਲ ਘਿਓ ਤੋਂ ਆਪਾਂ ਭਿੰਡੀ ਰੱਖੀ ਹੋਈ ਹੈ, ਗੈਸ ਚੱਲ ਰਹੀ ਹੈ। ਤੇ ਮੈਂ ਅੱਧੀ ਕੁ ਪਾਈ ਹੈ ਕਿਉਂਕਿ ਬਹੁਤ ਜ਼ਿਆਦਾ ਹੋ ਜਾਣੀ ਸੀਗੀ, ਇਸ ਕਰਕੇ ਮੈਂ ਥੋੜੀ ਪਾ ਲਈ ਹੈ।
ਇੱਧਰ ਗੰਢੇ ਬਣਾਉਣੇ ਆ।
ਹਾਂ, ਵੈਸੇ ਮੈਂ ਚਾਹੁੰਦੀ ਹਾਂ ਕਿ ਭਿੰਡੀ ਮੈਂ ਉਹਦੇ 'ਚ ਭੁੰਨ ਲਾਂ, ਕਿਉਂਕਿ ਉਹ ਵੱਡੀ ਹੈ ਤੇ ਉਹਦੇ 'ਚ ਇੱਕੇ ਵਾਰੀ 'ਚ ਭੁੱਜ ਜੂਗੀ।
ਭੁੰਨਦੀ
ਤੇ ਆਪਾਂ ਪਿਆਜ਼ ਆ ਜਿਹੜੇ ਉਹ ਇਹਦੇ 'ਚ ਪੈਨ ਦੇ ਵਿੱਚ ਭੁੰਨ ਲਾਂਗੇ।
ਔਰ
ਲਓ, ਭਿੰਡੀ ਸਾਰੀ ਹੈ ਜਿਹੜੀ ਇਹ 'ਚ ਪਾਤੀ ਹੈ।
ਮਾੜੀ ਜਿਹੀ ਕੱਢੀ ਉਹ ਪਈ ਪਾਣੀ।
ਬਸ ਇਹਨੂੰ ਆਪਾਂ ਸੁੱਕੀ ਇਸ ਤਰ੍ਹਾਂ ਹੀ ਬਣਾ ਲਾਂਗੇ,
ਚਲ,
ਇਹਦੇ 'ਚ ਕੋਈ ਤੇਲ ਨਹੀਂ ਪਾਉਣਾ। ਬਣਦੀ ਤਾਂ ਬਹੁਤ ਛੇਤੀ ਹੈ, ਪੰਜ ਮਿੰਟ ਲੱਗਦੇ ਆ।
ਤੜਕੇ ਚ ਪਾਉਣਾ ਤੇਲ ਤੜਕੇ ਚ ਹੈਂ।
ਪਾਉਣਾ ਹੈ। ਲਓ ਜੀ, ਇੱਧਰ ਆਪਾਂ ਹੁਣ ਤੜਕਾ ਤਿਆਰ ਕਰਦੇ ਹਾਂ। ਭਿੰਡੀ ਉੱਧਰ ਪਈ ਰਹੂਗੀ, ਮੈਂ ਗੈਸ ਥੋੜੀ ਜਿਹੀ ਘੱਟ ਕਰ ਦਿੰਦੀ ਹਾਂ ਸੜੇ ਨਾ। ਤੇ ਇੱਧਰ ਆਪਾਂ ਪਾ ਲਿਆ ਤੇਲ। ਸੌਂਫ ਕਿੱਥੇ ਹੈ?
ਇੱਥੇ।
ਲਓ ਜੀ, ਅੱਗੇ ਆਪਾਂ ਜਿਹੜੀ ਸਬਜ਼ੀ ਬਣਾਈ ਸੀ ਨਾ, ਉਹ ਜੀਰਾ ਪਾ ਕੇ ਬਣਾਈ ਸੀ। ਆਪਾਂ ਆਮ ਸਾਰੇ ਜੀਰਾ ਹੀ ਪਾਉਣੇ ਆ। ਤੇ ਇੱਕ ਨਾ ਮਨਜੀਤ ਕੌਰ ਭੈਣ ਨੇ ਜੀ, ਉਹਨਾਂ ਨੇ ਮੈਨੂੰ ਦੱਸਿਆ, ਉਹ ਕਹਿੰਦੇ ਤੁਸੀਂ ਨਾ ਵੀ ਮਤਲਬ ਸੌਂਫ ਪਾ ਕੇ ਭਿੰਡੀ ਬਣਾਇਓ ਤੇ ਫੇਰ ਟੇਸਟ ਦੇਖਿਓ, ਕਹਿੰਦੇ ਉਹਦਾ ਟੇਸਟ ਹੈ ਨਾ ਜਿਹੜਾ ਉਹ ਬਿਲਕੁਲ ਡਿਫਰੈਂਟ ਹੋਊਗਾ। ਲਓ ਜੀ, ਅੱਜ ਆਪਾਂ ਪਾ ਲਈ ਸੌਂਫ। ਜਿਵੇਂ ਆਪਾਂ ਜੀਰਾ ਭੁੰਨਦੇ ਹੁੰਦੇ ਆ, ਉਵੇਂ ਆਪਾਂ ਸੌਂਫ ਭੁੰਨ ਲਈ ਹੈ, ਠੀਕ ਹੈ। ਕਾਲੀ ਹੋ ਜੂਗੀ, ਇਸ ਲਈ ਆਪਾਂ ਪਹਿਲਾਂ ਪਾਤਾ ਫਟਾਫਟ। ਅੱਜ ਆਪਾਂ ਜੀਰਾ ਨਹੀਂ ਪਾਇਆ। ਲਓ, ਪਿਆਜ਼ ਭੁੰਨ ਲੈਂਦੇ ਚੰਗੀ ਤਰ੍ਹਾਂ।
ਅੱਛਾ, ਕੀ ਕਰਨੀ ਆ ਆਹ?
ਨਹੀਂ, ਵਧਾ ਲਾ।
ਦੋ ਮਿੰਟ ਟਾਈਮ ਬਾਅਦ।
ਤੇ ਲਓ ਜੀ, ਇੱਧਰ ਆਪਣੀ ਭਿੰਡੀ ਹੈ ਜਿਹੜੀ ਉਹ ਬੀਬੀ ਲੱਗੀ ਹੋਈ ਕੜਛੀ ਮਾਰਨ। ਬਸ ਭਿੰਡੀ ਹੈ ਡਰਾਈ ਜੀ ਹੋ ਜੂਗੀ, ਇੰਨੇ ਚ ਕਰਦੇ ਕਰਦੇ ਨਾ ਇਹਨੇ ਅੱਧੀ ਕੁੱਕ ਹੋ ਜਾਣਾ। ਜਿੰਨੀ ਦੇਰ ਚ ਇੱਧਰ ਆਪਣਾ ਮਸਾਲਾ ਬਣੂਗਾ, ਪਿਆਜ਼ ਭੁੱਜਣਗੇ, ਉਨੀ ਦੇਰ ਦੇ ਵਿੱਚ ਇਹ ਬਣ ਜੂਗੀ ਭਿੰਡੀ। ਲਓ ਜੀ, ਤਰੀਕਾ ਤਾਂ ਉਹੀ ਹੈ ਜਿਹੜੀ ਮੈਂ ਪਹਿਲਾਂ ਵਲੌਗ ਸ਼ੇਅਰ ਕੀਤਾ ਸੀ, ਪਰ ਸਵਾਦ ਅੱਜ ਬਿਲਕੁਲ ਵੱਖਰਾ ਆਊਗਾ ਇਹਦੇ ਵਿੱਚ। ਤੁਸੀਂ ਉਹ ਵਾਲੀ ਵਲੌਗ ਨੂੰ ਬਹੁਤ ਪਿਆਰ ਦਿੱਤਾ ਸੀਗਾ, ਬਹੁਤ ਵਧੀਆ ਵਲੌਗ ਬਣਿਆ ਸੀ ਉਹ ਆਪਣਾ। ਤੇ ਐਕਚੁਅਲੀ ਭਿੰਡੀ ਬਹੁਤ ਅੱਛੀ ਬਣੀ ਸੀ, ਉਸੇ ਤਰੀਕੇ ਨਾਲ ਬਣਾ ਰਹੇ ਹਾਂ, ਪਰ ਇੱਕ ਚੀਜ਼ ਬਸ ਇਹਦੇ ਵਿੱਚ ਆਪਾਂ ਚੇਂਜ ਕਰਤੀ ਹੈ, ਜੀਰੇ ਦੀ ਥਾਂ ਤੇ ਆਪਾਂ ਇਹ 'ਚ ਸੌਂਫ ਪਾ ਲਈਏ। ਗੈਸ ਮੈਂ ਥੋੜ੍ਹੀ ਜਿਹੀ ਤੇਜ਼ ਕਰ ਲੈਣੀ ਆ, ਕਿਉਂਕਿ ਆਪਾਂ ਥੋੜ੍ਹੇ ਜਿਹੇ ਕਾਹਲੀ 'ਚ ਆ ਹੁਣ। ਲਓ ਜੀ, ਵਲੌਗ ਆਪਾਂ ਹੋਰ ਬਣਾਉਣਾ ਹੁੰਦਾ ਹੈ, ਸੋਚਿਆ ਕੁਝ ਹੋਰ ਹੁੰਦਾ ਵੀ ਹੋਰ ਵਲੌਗ ਪਾਉਣਾ, ਬਣ ਜਾਂਦਾ ਕੁਝ ਹੋਰ। ਤੇ ਹੁਣ ਕੋਈ ਮੂਡ ਹੀ ਨਹੀਂ ਰਹਿੰਦਾ ਹੈਗਾ ਰਾਤ ਰੂਤ ਨੂੰ, ਥਕਾਵਟ ਹੀ ਇੰਨੀ ਜ਼ਿਆਦਾ ਹੋ ਜਾਂਦੀ ਹੈ।
ਲਓ ਜੀ, ਇਸ ਤਰ੍ਹਾਂ ਆਪਾਂ ਪਿਆਜ਼ ਆ ਜਿਹੜੇ ਉਹ ਭੁੰਨ ਲਾਂਗੇ। ਬਹੁਤ ਜ਼ਿਆਦਾ ਕਾਲੇ ਨਹੀਂ ਕਰਨੇ, ਠੀਕ ਠੀਕ ਜੇ ਰੱਖਣੇ ਆ, ਜਿਵੇਂ ਆਪਾਂ ਸਬਜ਼ੀ ਦੇ ਵਿੱਚ ਪਿਆਜ਼ ਭੁੰਨਦੇ ਹੁੰਦੇ ਆ, ਕਿ ਬਹੁਤ ਕਾਲੇ ਨਾ ਕਰੀਏ, ਗੋਲਡਨ ਜੇ ਕਰ ਲਏ ਆ ਮੈਂ। ਇਹ ਥੋੜਾ ਨਮਕ ਪਾਵਾਂਗੇ ਆਪਾਂ। ਇੱਕ ਭੈਣ ਨੇ ਪੁੱਛਿਆ ਸੀਗਾ ਵੀ ਜਿਹੜੀਆਂ ਨਮਕਦਾਨੀ ਦੇ ਵਿੱਚ ਡੱਬੀਆਂ ਨੇ ਵੀ ਉਹ ਜ਼ਿਆਦਾ ਛੋਟੀਆਂ ਤਾਂ ਨਹੀਂ ਹੈਗੀਆਂ? ਕਿੱਥੇ ਛੋਟੀਆਂ ਨੇ ਜੀ, ਇਹ ਤਾਂ ਬਹੁਤ ਵੱਡੀਆਂ ਨੇ। ਆਹ ਦੇਖੋ, ਜਿਵੇਂ ਬੱਚਿਆਂ ਦੀ ਗਲਾਸੀ ਨਹੀਂ ਹੁੰਦੀ, ਐਡੀਆਂ ਐਡੀਆਂ ਲੰਬੀਆਂ ਨੇ ਇਹ। ਇਹਦੇ ਵਿੱਚ ਖਾਸਾ ਸਾਰਾ ਸਮਾਨ ਪੈ ਜਾਂਦਾ। ਤੇ ਲਓ, ਇਹਦੇ ਚ ਪਾ ਦਿੰਦੇ ਆਪਾਂ ਹੁਣ ਨਮਕ, ਚਮਚਾ ਜਮੀ ਮਾੜਾ ਜਿਹਾ ਵਿੱਚ ਇਹਦੇ। ਲਓ ਜੀ, ਕੇਰਾਂ ਆਪਾਂ ਪਾਤਾ ਨਮਕ ਇਹਦੇ ਵਿੱਚ, ਤੇ ਬਾਕੀ ਫੇਰ ਪਾਉਂਦੇ ਆ। ਦਹੀਂ ਲੱਗ ਗਈ, ਦਹੀਂ ਲਾ ਤੀ, ਬਣ ਗਈਆਂ ਹੋਣਗੀਆਂ ਮੈਨੂੰ ਤਾਂ ਲੱਗਦਾ ਕਿ ਨਹੀਂ, ਹਜੇ ਸੁੱਕੀਆਂ ਨਹੀਂ
ਨਹੀਂ ਹਜੇ ਹਜੇ ਆਏ ਨਾਲ ਚੰਗੀ।
ਹੈ। ਹਾਂ, ਅਜੇ ਅਲੱਗ ਅਲੱਗ ਨਹੀਂ ਹੋ ਰਹੀਆਂ। ਲਓ ਜੀ, ਨਮਕ ਮਿਰਚ ਪਾ ਦਿੰਦੇ ਆ ਇਹਦੇ 'ਚ ਆਪਾਂ। ਬਹੁਤ ਹੋ ਗਏ ਇਹ, ਬਹੁਤ ਜ਼ਿਆਦਾ ਕਾਲੇ ਆਪਾਂ ਨਹੀਂ ਕਰਦੇ। ਤੇ ਬਾਕੀ ਨਮਕ ਮਿਰਚ ਦੱਸਣ ਵਾਲੀ ਕੋਈ ਗੱਲ ਨਹੀਂ ਹੈਗੀ, ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਕਿ ਕਿਵੇਂ ਪਾਉਣਾ ਹੁੰਦਾ।
ਹਾਂ।
ਇਹ ਤਾਂ ਕੋਈ ਦੱਸਣ ਵਾਲੀ ਗੱਲ ਨਹੀਂ ਆ, ਤੁਸੀਂ ਤਾਂ ਸਾਡੇ ਤੋਂ ਵੱਧ ਜਾਣਦੀਆਂ ਕਿੰਨਾ ਕੁ ਪਾਉਣਾ। ਮੈਂ ਤਾਂ ਭੁੱਲੀ ਭਾਲੀ ਪਈ ਹਾਂ।
ਚੱਲ। ਪਤਾ ਕੀ ਹੈ, ਪਾਣੀ ਹੋਊਗਾ ਇਹਨਾਂ 'ਚ।
ਬਸ ਇਹ ਤਾਂ ਸੁੱਕ ਜਾਣਗੇ, ਪਾਣੀ ਹੋਈ ਤਾਂ ਸੁੱਕਣਾ ਇਹਦੇ ਤੇ।
ਹਾਂ, ਨਿਚੋੜੀ ਨਹੀਂ। ਹਾਂ।
ਗੈਸ ਸਿਮ ਤੇ ਕਰੀ ਹੋਈ ਆ ਨੇ, ਹੌਲੀ ਹੌਲੀ ਘੀ ਜਿਹਾ ਛੱਡ ਜਾਂਦਾ ਹੁੰਦਾ ਤੇਲ, ਤੇ ਫਿਰ ਆਪਾਂ ਭਿੰਡੀ ਚ ਪਾ ਦਾਂਗੇ ਇਹਨੂੰ।
ਹੂੰ। ਭਿੰਡੀ ਦਾ ਪਾਣੀ ਨਹੀਂ ਸੁੱਕਦਾ।
ਥੋੜੀ ਹੋ ਗਈ।
ਇਹ ਨਾ ਉਹਨੇ ਮੈਨੂੰ ਲੱਗਦਾ ਗਿੱਲੀਆਂ ਜਿਹੀਆਂ ਕੱਟ ਕੇ ਡੱਬੇ 'ਚ ਪਾ ਤੀਆਂ।
ਮੈਂ ਤਾਂ ਹੀ ਤਾਂ ਨਹੀਂ ਆ ਵੀ ਉਹਨੇ ਗਿੱਲੀਆਂ ਰੱਖੀਆਂ, ਗਿੱਲੀਆਂ ਡੱਬੇ 'ਚ ਪਾ ਤੀਆਂ ਤੇ ਉਹ ਹਾਂ ਉੱਥੇ ਪਾਉਣੀਆਂ ਸੀ।
ਹਾਂ, ਉਹ ਕਿਸੇ ਕੱਪੜੇ ਤੇ ਪਾਉਣੀਆਂ ਸੀ, ਉੱਥੇ ਸੁੱਕਣੀਆਂ। ਹੂੰ, ਤਾਂ ਇੰਨਾ ਚਿਰ ਤਾਂ ਫਿਰ ਲੱਗਦਾ ਹੀ ਨਹੀਂ।
ਹੂੰ, ਫਿਰ ਤਾਂ ਬੰਦਾ ਪਾਣੀ ਸੁੱਕ ਜਾਂਦਾ।
ਹੂੰ।
ਪੌਣੇ ਤਿੰਨ ਪਾ ਕੇ ਗਈ।
ਲੋ ਜੀ, ਇੱਧਰ ਰੱਖੀ ਹੋਈ ਆ ਆਪਣੀ ਭਿੰਡੀ, ਤੇ ਭਿੰਡੀ ਹਜੇ ਇਹਦੇ ਨਾਲ ਚਿਪਕ ਰਹੀ ਹੈ। It means ਹਜੇ ਡਰਾਈ ਨਹੀਂ ਹੋਈ, ਇਹਦੇ ਵਿੱਚ ਪਾਣੀ ਹੈ, ਨਹੀਂ ਤਾਂ ਫਿਰ ਇਹ ਨਾ ਖਿੰਡੀ ਖਿੰਡੀ ਹੋ ਜਾਂਦੀ ਹੁੰਦੀ ਹੈ ਕੱਲੀ ਕੱਲੀ ਜਦੋਂ ਸੁੱਕ ਜਾਂਦੀ ਹੈ। ਸੰਦੀਪ ਨਾ ਕੱਟ ਕੇ ਤੇ ਡੱਬੇ 'ਚ ਪਾ ਗਈ, ਉਹਨੇ ਕਿਸੇ ਕੱਪੜੇ ਤੇ ਨਹੀਂ ਪਾਈਆਂ ਇਹ, ਤੇ ਫਿਰ ਨਹੀਂ ਤਾਂ ਸੁੱਕ ਜਾਣੀਆਂ ਸੀ, ਫਿਰ ਇਹ ਛੇਤੀ ਬਣ ਜਾਂਦੀਆਂ। ਹਜੇ ਤਾਂ ਆਹ ਦੇਖੋ, ਹਜੇ ਇਹਦੇ 'ਚ ਲਾਲਾਈਆਂ ਉਵੇਂ ਹੈਗੀਆਂ ਨੇ।
ਜਾਂ ਕਾਸੇ ਨਾਲ ਪੂੰਝ ਕੇ ਪਾਉਂਦੀ।
ਜਦੋਂ ਇਹ ਡਰਾਈ ਹੋ ਜਾਣਗੀਆਂ, ਆਪਾਂ ਫੇਰ ਇਹਦੇ ਵਿੱਚ ਆਹ ਪਿਆਜ਼ ਆ ਜਿਹੜਾ ਉਹ ਪਾ ਦਿਆਂਗੇ, ਜਿਹੜਾ ਆਪਾਂ ਤੜਕਾ ਬਣਾਇਆ ਸੀਗਾ।
ਇਹਨੇ ਬਣ ਹੀ ਜਾਣਾ ਹੀ।
ਇਹ ਤਾਂ ਐਂ ਬਣ ਜਾਂਦੀਆਂ ਬਸ ਇਦਾਂ, ਜਦੋਂ ਆਪਾਂ ਪਾਣੀ ਸੁਕਾਉਣੇ ਆ ਉਹਨੇ 'ਚ ਹੀ ਇਹ ਬਣ ਜਾਂਦੀਆਂ ਨੇ। ਬਹੁਤ ਛੇਤੀ ਬਣਦੀ ਹੈ ਸਬਜ਼ੀ ਤਾਂ ਇਹ,
ਹੂੰ
ਬਸ ਥੋੜਾ ਚਿਰ ਹੀ ਲੱਗਣਾ ਹੁਣ। ਲਹਿਣ ਲੱਗ ਗਈਆਂ ਨਾਲੋਂ,
ਹੂੰ।
ਲਹਿਣ ਲੱਗ ਗਈਆਂ ਨਾਲੋਂ। ਹਜੇ ਥੋੜ੍ਹੀਆਂ ਜਿਹੀਆਂ ਨਾ ਪਾਣੀ ਹੈਗਾ।
ਪਾਣੀ ਹੈ, ਜੁੜਦੀਆਂ ਜੀ।
ਲਓ ਜੀ, ਮੈਂ ਤੁਹਾਨੂੰ ਫੇਰ ਦਿਖਾਉਣੀ ਆ, ਥੋੜਾ ਜਿਹਾ ਮੈਂ ਇਹ ਤੇ ਟਾਈਮ ਲੱਗੂਗਾ, ਕਿਉਂਕਿ ਨਾ ਇਹ ਗਿੱਲੀਆਂ ਹੀ ਡੱਬੇ 'ਚ ਪਾ ਦੇਣਾ, ਮਤਲਬ ਜ਼ਿਆਦਾ ਨਹੀਂ ਸੀ ਡਰਾਈ ਹੋਈਆਂ, ਉਵੇਂ ਡੱਬੇ 'ਚ ਪਾ ਦੇਣਾ।
ਹੂੰ ਹੂੰ।
ਜੇ ਉਹ ਪਾ ਜਾਂਦੀ ਨਾ ਕਿਸੇ ਕੱਪੜੇ ਤੇ, ਤੇ ਫੇਰ ਇਹਨਾਂ ਨੇ ਬਹੁਤ ਛੇਤੀ ਬਣਨਾ ਸੀ।
ਵਧੀਆ ਬਣ ਜਾਂਦੀਆਂ।
ਹੂੰ, ਮੈਂ ਫੇਰ ਦਿਖਾਉਣੀ ਆ ਤੁਹਾਨੂੰ। ਲਓ ਜੀ, ਭਿੰਡੀ ਆਪਣੀ ਹੋ ਗਈ ਹੈ ਡਰਾਈ। ਹੁਣ ਆਪਾਂ ਪਿਆਜ਼ ਜਿਹੜੇ ਇਹਦੇ ਵਿੱਚ ਪਾ ਦਿੰਨੇ ਆ। ਬੀਬੀ ਨੇ ਨਾ ਤੇਲ ਜਮਾ ਹੀ ਥੋੜਾ ਪਾਇਆ ਸੀ, ਤਾਂ ਕਰਕੇ ਨਾ ਪਿਆਜ਼ ਵੀ ਐਨ ਸੁੱਕੇ ਸੁੱਕੇ। ਬੀਬੀ ਬਾਹਲਾ ਸਰਫਾ ਕਰਦੀ ਹੈ, ਕਰੀਏ ਕੀ, ਕਿਆ ਕਰੀਏ ਅਸੀਂ। ਮਾੜਾ ਜਿਹਾ ਕੇ ਤੇਲ ਪਾਇਆ ਸੀ ਇਹਦੇ ਵਿੱਚ ਬੀਬੀ ਨੇ।
ਥੋੜਾ ਪਾਇਆ,
ਆਹ ਲਓ, ਦੇਖ ਲਓ, ਹੁਣ ਮੈਂ ਨੇੜੇ ਕਰਕੇ ਦਿਖਾ ਦਿੰਨੀ ਆ ਤੁਹਾਨੂੰ।
ਥੋੜਾ ਪਾਇਆ ਹੁਣ।
ਮਾੜਾ ਜਿਹਾ ਪਾਇਆ ਸੀ। ਚਲੋ ਆ ਲਓ,
ਹੁਣ ਹੋਰ ਪਾ ਲਓ, ਇਹਦਾ ਕੀ ਹੈ?
ਚਲ ਬਸ ਕੀ ਕਰਨਾ।
ਦੇਸੀ ਤਾਂ ਪਾ ਹੀ ਲੈਣਾ।
ਲਓ ਜੀ, ਆਪਾਂ ਵੈਸੇ ਦੇਸੀ ਘਿਓ ਪਾ ਕੇ ਹੀ ਖਾਣੀ ਆ ਭਿੰਡੀ, ਇਸ ਕਰਕੇ ਹੁਣ ਆਪਾਂ ਹੋਰ ਇਹਦੇ 'ਚ ਤੇਲ ਵਗੈਰਾ ਨਹੀਂ ਪਾਉਂਦੇ। ਜ਼ਿਆਦਾ ਦਾ ਕੋਈ ਫਾਇਦਾ ਵੀ ਨਹੀਂ ਹੈਗਾ, ਮੈਂ ਤਾਂ ਐਵੇਂ ਮਜ਼ਾਕ ਕਰਦੀ ਸੀ। ਲਓ ਲਓ, ਬਿਲਕੁਲ ਡਰਾਈ ਹੋ ਗਈਆਂ ਭਿੰਡੀਆਂ। ਲਓ, ਜਮ ਭੋਰਾ ਵੀ ਐ ਨਹੀਂ ਲੱਗਦਾ ਵੀ ਲਾਲਾਂ ਛੱਡਦੀਆਂ। ਲਓ, ਗੈਸ ਗੈਸ ਬੰਦ ਕਰਤੀ ਕਿਉਂਕਿ ਥੱਲੇ ਲੱਗਣ ਲੱਗ ਗਈਆਂ ਸੀ। ਲਓ ਜੀ, ਭਿੰਡੀ ਆਪਣੀ ਬਣ ਕੇ ਬਿਲਕੁਲ ਰੈਡੀ ਹੈ, ਦੇਖੋ ਤੁਸੀਂ, ਤੇ ਕਿਤੇ ਵੀ ਤੁਹਾਨੂੰ ਐ ਨਹੀਂ ਲੱਗਦਾ ਕਿ ਇਹ ਲਾਲਾਂ ਛੱਡਦੀ ਹੈ, ਜਮਾ ਖਿੰਡੀ ਖਿੰਡੀ। ਆਹ ਦੇਖੋ ਭਿੰਡੀ, ਚੰਗੀ ਤਰ੍ਹਾਂ ਦੇਖੋ ਤੁਸੀਂ, ਪੂਰੀ ਐਨ ਖਿੰਡੀ ਪਈ ਹੈ ਭਿੰਡੀ। ਲਓ, ਕੋਈ ਨਿੰਬੂ ਨਹੀਂ ਪਾਇਆ, ਕੋਈ ਕੁਛ ਨਹੀਂ ਪਾਇਆ। ਤੁਸੀਂ ਇਸ ਤਰ੍ਹਾਂ ਭਿੰਡੀ ਬਣਾਇਓ। ਭਿੰਡੀ ਆਪਾਂ ਅੱਗੇ ਵੀ ਸ਼ੇਅਰ ਕੀਤੀ ਹੈ, ਪਰ ਅੱਜ ਮੈਂ ਮਨਜੀਤ ਕੌਰ ਭੈਣ ਦੇ ਹਿਸਾਬ ਨਾਲ ਜੀਰੇ ਦੀ ਬਜਾਏ ਇਹਦੇ ਵਿੱਚ ਆਪਾਂ ਸੌਂਫ ਪਾ ਲਈ ਸੀਗੀ। ਸੋ ਹੁਣ ਮੈਂ ਦੇਖਦੀ ਹਾਂ ਖਾ ਕੇ ਖਾ ਕੇ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਸੱਚਮੁੱਚ ਹੀ ਫਰਕ ਪੈਂਦਾ ਕਿ ਨਹੀਂ ਟੇਸਟ ਦਾ। ਠੀਕ ਹੈ ਜੀ। ਲਓ, ਸਬਜ਼ੀ ਬਹੁਤ ਅੱਛੀ ਬਣੀ ਹੈ। ਲਓ ਜੀ, ਰੋਟੀ ਆਪਣੀ ਬਣ ਕੇ ਰੈਡੀ ਹੈ। ਰੋਟੀ ਪਹਿਲਾਂ ਬਣੀ ਹੋਈ ਸੀ, ਸਬਜ਼ੀ ਬਣਾ ਲਈ, ਉੱਪਰ ਪਾ ਲਿਆ ਆਪਾਂ ਮੱਖਣ। ਹੁਣ ਖਾਂਦੇ ਆ, ਖਾ ਕੇ ਮੈਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਸਬਜ਼ੀ ਮੈਨੂੰ ਕਿਹੋ ਜਿਹੀ ਲੱਗੀ। ਮੈਂ ਖਾ ਲਾਂ, ਖਾ ਕੇ ਦੱਸੂਗੀ ਤੁਹਾਨੂੰ। ਠੀਕ ਹੈ ਜੀ। ਲਓ ਜੀ, ਰੋਟੀ ਆਪਾਂ ਖਾ ਲਈ ਭਿੰਡੀ ਦੀ ਸਬਜ਼ੀ ਨਾਲ, ਸੌਂਫ ਵਾਲੀ ਭਿੰਡੀ ਨਾਲ। ਬਹੁਤ ਜ਼ਿਆਦਾ ਟੇਸਟੀ ਬਣੀ, ਰੀਅਲੀ ਬਹੁਤ ਜ਼ਿਆਦਾ ਟੇਸਟੀ ਬਣੀ। ਮਨਜੀਤ ਭੈਣ, thank you ਇੰਨੀ ਵਧੀਆ ਰੈਸਪੀ ਸਾਨੂੰ ਦੱਸਣ ਵਾਸਤੇ। ਤੇ ਤੁਸੀਂ ਵੀ ਸਾਰੀਆਂ ਭੈਣਾਂ ਜ਼ਰੂਰ ਬਣਾਇਓ ਤੇ ਸਾਡੇ ਨਾਲ ਸ਼ੇਅਰ ਕਰਿਓ ਕਿ ਤੁਹਾਨੂੰ ਜਿਹੜੀ ਇਹ ਸੌਂਫ ਵਾਲੀ ਭਿੰਡੀ ਹੈਗੀ ਉਹ ਕਿਸ ਤਰ੍ਹਾਂ ਦੀ ਲੱਗੀ। ਠੀਕ ਹੈ ਜੀ, ਮੈਨੂੰ ਤਾਂ ਬਹੁਤ ਜ਼ਿਆਦਾ ਸਵਾਦ ਲੱਗੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੇ ਵਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।